ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Gurprem Lehri ਤੇ ਮੇਰੇ ਨਾਲ ਨੇ ਅੱਜ ਜਸਪਾਲ ਸੰਧੂ। ਅਸੀਂ ਜਾ ਰਹੇ ਹਾਂ ਕੋਟਕਪੂਰਾ ਵਿਖੇ। ਕੋਟਕਪੂਰਾ ਵਿਖੇ ਦਸਵੇਂ ਪਾਤਸ਼ਾਹ ਦਾ ਇੱਕ ਇਤਿਹਾਸਕ ਗੁਰੂ ਘਰ ਹੈ, ਜਿਸ ਨੂੰ ਫਰੀਦਕੋਟ ਦੇ ਰਾਜੇ ਹਰਿੰਦਰ ਸਿੰਘ ਜੀ ਦੇ ਵੱਲੋਂ ਬਣਵਾਇਆ ਗਿਆ ਸੀ। ਆਜੋ ਤੁਹਾਨੂੰ ਕਰਾਉਣੇ ਆ ਗੁਰੂ ਘਰ ਦੇ ਦਰਸ਼ਨ ਤੇ ਇੱਥੋਂ ਦਾ ਇਤਿਹਾਸ ਵੀ ਤੁਹਾਨੂੰ ਦੱਸਦੇ ਹਾਂ। ਇਸ ਗੁਰੂ ਘਰ ਦੇ ਵਿੱਚ ਦਸ਼ਮੇਸ਼ ਪਿਤਾ ਦੇ ਕਾਫੀ ਸ਼ਸਤਰ ਵੀ ਸੰਭਾਲ ਕੇ ਰੱਖੇ ਹੋਏ ਨੇ ਤੇ ਆਜੋ ਕਰਾਈਏ ਦਰਸ਼ਨ।
ਅ, ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਇਸ ਵੇਲੇ ਪਹੁੰਚੇ ਹੋਏ ਹਾਂ ਫਰੀਦਕੋਟ ਜ਼ਿਲ੍ਹੇ ਦੇ ਸ਼ਹਿਰ ਕੋਟਕਪੂਰਾ ਦੇ ਵਿੱਚ ਤੇ ਇੱਥੇ ਦਸ਼ਮੇਸ਼ ਪਿਤਾ ਦਾ ਗੁਰਦੁਆਰਾ ਸਾਹਿਬ ਹੈ ਜਿੱਥੇ ਅਸੀਂ ਖੜੇ ਹੋਏ ਹਾਂ। ਤਾਂ ਇਸ ਦਾ ਇਤਿਹਾਸ ਇਹ ਹੈ ਕਿ ਜਦੋਂ ਅ, ਸ਼੍ਰੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਰਬੰਸ ਵਾਰ ਕੇ ਅ, ਇੱਥੇ ਕੋਟਕਪੂਰੇ ਪਹੁੰਚੇ ਤਾਂ ਉਹਨਾਂ ਨੇ ਅ, ਇੱਥੋਂ ਦਾ ਜਿਹੜਾ ਹਾਕਮ ਸੀਗਾ ਕਪੂਰਾ, ਉਹਨੂੰ ਅ, ਸੰਦੇਸ਼ ਭੇਜਿਆ ਕਿ ਅ, ਗੁਰੂ ਸਾਹਿਬ ਨੇ ਇੱਥੇ ਠਹਿਰਨਾ ਹੈਗਾ ਤੇ ਉਹਦੇ ਲਈ ਪ੍ਰਬੰਧ ਕਰੋ। ਤਾਂ ਅੱਗੋਂ ਜਿਹੜਾ ਕਪੂਰਾ ਸੀ ਉਹਨੇ ਇਸ ਗੱਲੋਂ ਜਿਹੜਾ ਸੀਗਾ ਉਹ ਅ, ਜਵਾਬ ਦੇ ਦਿੱਤਾ, ਕਿਉਂਕਿ ਉਹ ਅ, ਜਿਹੜਾ ਬ੍ਰਿਟਿਸ਼ ਸ਼ਾਸਕ ਸੀਗੇ ਜਾਂ ਬ੍ਰਿਟਿਸ਼ ਰਾਜ ਸੀਗਾ ਉਹਨਾਂ ਨੂੰ ਨਾਰਾਜ਼ ਨਹੀਂ ਸੀ ਕਰਨਾ ਚਾਹੁੰਦਾ। ਤਾਂ ਇਸ ਗੱਲ ਤੋਂ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅ, ਅ, ਨਿਰਾਸ਼ ਹੋਏ ਤੇ ਉਹਨਾਂ ਨੇ ਕਪੂਰੇ ਨੂੰ ਕਿਹਾ ਕਿ ਜਿਨ੍ਹਾਂ ਦੇ ਆਖੇ ਲਾ ਕੇ ਅ, ਤੂੰ ਮੈਨੂੰ ਨਾ ਕੀਤੀ ਆ ਤੇ ਕਦੇ ਇਹ ਹੀ ਤੁਹਾਨੂੰ ਜਿਹੜਾ ਹੈਗਾ ਫਾਹੇ ਲਾਉਣਗੇ। ਤਾਂ ਅ, ਇਹੀ ਗੱਲ ਹੋਈ ਕਿ ਕ- ਕੁਝ ਸਮੇਂ ਬਾਅਦ ਜਿਹੜਾ ਕੋਟ ਈਸੇ ਖਾਂ ਦਾ ਅ, ਸ਼ਾਸਕ ਸੀ, ਜਿਹਦੇ ਨਾਂ ਤੇ ਕੋਟ ਈਸੇ ਖਾਂ ਬਣਿਆ ਹੈ, ਈਸੇ ਖਾਂ, ਅ, ਉਹਨੇ ਜਿਹੜਾ ਸੀਗਾ ਕਪੂਰੇ ਨੂੰ ਫਾਂਸੀ ਦਿੱਤੀ ਤੇ ਬਾਅਦ ਵਿੱਚ ਗੁਰੂ ਸਾਹਿਬ ਜ- ਅ, ਅ, ਇੱਥੇ ਆਉਂਦੇ ਵੀ ਰਹੇ। ਇੱਥੇ ਉਹਨੇ ਭੁੱਲ ਵੀ ਬਖਸ਼ਾਉਣ ਦੀ ਕੋਸ਼ਿਸ਼ ਕੀਤੀ, ਪਰ ਅ, ਉਹ ਗੁਰੂ ਸਾਹਿਬ ਨੇ ਕਿਹਾ ਕਿ ਜਿਹੜਾ ਕੁਝ ਕਹਿਤਾ ਉਹ ਕਹਿਤਾ ਤੇ ਬਾਅਦ ਦੇ ਵਿੱਚ ਜਿਹੜਾ ਹੈਗਾ ਉਹਨਾਂ ਨੂੰ ਉੱਥੇ ਫਾਂਸੀ ਦਿੱਤੀ ਗਈ। ਤੇ ਇੱਥੇ ਇਸ ਗੁਰੂ ਘਰ ਦੇ ਵਿੱਚ ਗੁਰੂ ਸਾਹਿਬ ਦੇ ਸ਼ਸਤਰ, ਅ, ਤੀਰ, ਅ, ਆਪਣੇ ਕੁਪਰੀ ਔਰ ਅ, ਬੰਦੂਕ ਤੋਂ ਲੈ ਕੇ ਹੋ- ਹੋਰ ਜਿਹੜੇ ਅ, ਇਹਨਾਂ ਦੇ ਅ, ਉਹ ਹੈਗੇ ਨੇ ਸ਼ਸਤਰ ਗੁਰੂ ਸਾਹਿਬ ਦੇ, ਉਹ ਇੱਥੇ ਮੌਜੂਦ ਨੇ। ਇੱਥੇ ਗੁਰੂ ਸਾਹਿਬ ਨੇ ਕਿਹਾ ਜਾਂਦਾ ਕਿ ਸ਼ਸਤਰਾਂ ਦੀ ਪੂਜਾ ਕੀਤੀ ਸੀ, ਇਸੇ ਕਰਕੇ ਅੱਜ ਵੀ ਜਿਹੜੇ ਹੈਗੇ ਨੇ ਉਹ ਛੋਟੀ ਬਿਲਡਿੰਗ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਤੋਂ ਪਹਿਲਾਂ ਦੀ, ਤਾਂ ਅ, ਉਹਦੇ ਵਿੱਚ ਸ਼ਸਤਰ ਮੌਜੂਦ ਨੇ ਤੇ ਇੱਥੇ ਜਿਹੜੀ ਸੰਗਤ ਹੈਗੀ ਹੈ ਅੱਜ ਵੀ ਸ਼ਸਤਰਾਂ ਨੂੰ ਨਤਮਸਤਕ ਹੁੰਦੀ ਹੈਗੀ ਹੈ।
ਕਰੇ ਬਰਾਬਰ। ਫਿਰ ਗੈਰਤ ਅੰਦਰ ਪਾਏ ਵਡ ਹੋਇ ਭਗਤ ਮੋਰ ਮੋਹ ਪਾਣਾ ਖਾਏ ਜਿਸ ਦਿੱਤਾ ਖਾਵਣਾ। ਤਿਸ ਕਹੀਐ ਕਹੀਐ ਸਾਬਾਸ, ਨਾਨਕ ਹੁਕਮ ਨ ਚੱਲੇ ਨਾਲ ਖਸਮ ਚੱਲੈ ਅਰਦਾਸ, ਚੱਲੈ ਅਰਦਾਸ, ਚੱਲੈ ਅਰਦਾਸ।
ਪੌੜੀ ਚਾਕਰ ਲਖੈ ਚਾਕਰੀ ਚੱਲੈ ਖਸਮੈ ਪਾਈ। ਹੁਰਮਤ ਤਿਸਨੂੰ ਅਗਲੀ ਵਜ ਬੰਧੂ ਨਾ ਖਾਏ। ਖਸਮੇ ਕਰੇ ਬਰਾਬਰੀ ਫਿਰ ਦਿੱਤਾ ਖਾਵਣਾ ਤਿਸ ਕਹੀਐ ਸਾਬਾਸ। ਨਾਨਕ ਹੁਕਮ ਨਾ ਚੱਲੇ ਨਾਲ ਖਸਮ ਚੱਲੈ ਅਰਦਾਸ।
ਜਿਨਾ ਅੰਤਰ ਗੁਰਮੁਖ ਪ੍ਰੀਤ ਹੈ, ਤਿਨ ਹਰਿ ਰਖਨ ਹਾਰਾ ਰਾਮ ਰਾਜੇ। ਤਿਨ ਕੀ ਨਿੰਦਾ ਕੋਈ ਕਿਆ ਕਰੇ, ਜਿਨ ਹਰ ਨਾਮ ਪਿਆਰਾ। ਜਿਨ ਹਰ ਸੇਤੀ ਮਨ ਕੀਆ, ਫਿਰ ਤਿਸਹੀ ਕਰਨੀ ਸਾਰ, ਕਰਨੀ ਸਾਰ, ਕਰਨੀ ਸਾਰ।
ਹੂੰ ਜੋੜੇ ਜੀ ਕਿਉਂ ਆ ਸਾਰੇ? ਮਤਲਬ ਦੋ ਦੋ ਹੀ ਕਿਉਂ ਆ ਸਾਰੇ? ਜੋੜੇ ਕਿਵੇਂ?
ਪੌੜੀ ਨਾਨਕ ਆਪਣੀ ਜਾਪੀ ਹਰ ਕੀ ਪਾਰਾਵਾਰ।
ਦੋ ਦੋ ਕਿਉਂ ਆ ਸਾਰੇ?
ਆਪ ਕਰਾਏ ਸਾਖਤੀ ਪਰ ਆਪ ਕਰਾਏ ਮਾਰ। ਇੱਕ ਲੱਖ ਜੰਜੀਰੀਆਂ ਕਿਤਰ ਜੜੈ ਬਸਿਆ। ਆਪ ਕਰਾਏ ਕਰੇ ਆਪ ਕੈ ਸੋ ਕਰੀ ਪੁਕਾਰ। ਨਾਨਕ ਕਰਨਾ ਜਿਨ ਕੀਆ ਫਿਰ ਤਿਸ ਹੀ ਕਰਨੀ ਸਾਰ।
ਹਰ ਜੁਗ ਜੁਗ ਭਗਤ ਉਪਾਇਆ, ਪੈਜ ਰਖਦਾ ਆਇਆ ਰਾਮ ਰਾਜ ਹਰਣਾ, ਤਿਸ ਦੁਸ਼ਟ ਹਰ ਮਾਰਿਆ। ਰਹਿਰਾ
ਸੋ ਕਰਤਾ ਕਾਦਰ ਕਰਿੰਦੇ ਜੀਆਂ ਰਿਜ਼ਕ ਸਬਾਏ। ਸਾਈ ਕਾਰ ਕਮਾਵਣੀ ਤਿਨ ਕੋ ਲਿਖ ਨ ਪਾਏ। ਨਾਨਕ ਏਕੀ ਬਾਹਰੀ ਕੋ ਦੋਖੀ ਨਾ ਜਾਏ। ਸੋ ਕਰੇ।
ਸ਼ਲੋਕ। ਪਾਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਜਾਇ ਜਾਇਆ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਜੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ। ਜਿਨੀ ਨਾਮ ਧਿਆਇਆ ਗਏ ਤਿਨ ਸਗਲ ਥਾਇ, ਨਾਮ ਤੇ ਮੁਖ ਵਿਸਰੇ ਕੇਤੀ ਛੁਟੀ ਨਾਲ। ਜਿਨੀ ਨਾਮ ਧਿਆਇਆ।